Under one roof multi concept ਜਿਹੜੇ ਪ੍ਰੋਡਕਟਸ ਹੈਗੇ, ਚਾਹੇ ਉਹ ਇੰਟੀਰੀਅਰ ਐਕਸਟੀਰੀਅਰ ਹੈ, ਫੂਡ ਪ੍ਰੋਡਕਟਸ ਹੈ, ਜੁਐਲਰੀ, ਕਾਸਮੈਟਿਕ, ਗਾਰਮੈਂਟ, ਸਾਰੇ ਟਾਈਪ ਆਫ ਪ੍ਰੋਡਕਟਸ ਅਸੀਂ ਅੰਡਰ ਵਨ ਰੂਫ ਅਵੇਲ ਕਰਵਾਉਂਦੇ ਸਾਰੇ ਕਸਟਮਰ ਨੂੰ। ਤੇ ਇੱਥੇ ਸਾਨੂੰ ਤੁਹਾਨੂੰ ਉਹ ਆਈਟਮਸ ਮਿਲਣਗੀਆਂ ਜਿਹੜੇ ਮਾਰਕੀਟ 'ਚ ਅਵੇਲੇਬਲ ਨਹੀਂ ਹੁੰਦੀ।
ਲੁਧਿਆਣਵੀਓ, ਮੈਂ ਸਮਝਦਾ ਮੈਂ ਛੋਟਾ ਜਿਹਾ ਬੱਚਾ ਹੁੰਦਾ ਸੀ ਤਦ ਦਾ ਮੈਂ ਐਗਜੀਬਿਸ਼ਨ ਲਾ ਰਿਹਾ, ਹੁਣ ਤਾਂ ਮੈਂ ਵੀ ਸੱਤਰ ਸਾਲ ਦਾ ਹੋ ਗਿਆ। ਤਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਮੈਨੂੰ ਪ੍ਰਮੋਟ ਕੀਤਾ। ਆਓ, ਹੱਲਾਸ਼ੇਰੀ ਦਿਖਾਓ ਔਰ ਤੁਹਾਡੇ ਬੇਟੇ ਦੀ ਐਗਜੀਬਿਸ਼ਨ ਲੱਗੀ ਹੈ, ਮੈਕਸਿਮਮ ਪ੍ਰੋਡਕਟ ਪਰਚੇਜ਼ ਕਰੋ, ਜਿਹਦੇ ਨਾਲ ਜਿਹੜੇ ਬੰਦੇ ਆਏ ਆ ਖੁਸ਼ ਹੋ ਕੇ ਨੱਚਦੇ ਗਾਉਂਦੇ ਪੰਜਾਬ ਤੋਂ ਜਾਣ। Thank you.
ਅੱਜ ਜਿਹੜੀ ਸ਼ਾਪਿੰਗ ਐਕਸਪੋ ਜਿਹੜੀ ਕਰਵਾਈ ਜਾ ਰਹੀ ਹੈ ਸ਼ੋਮਨ ਸ਼ਰਮਾ ਜੀ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ, ਤੇ ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਲੁਧਿਆਣੇ ਸ਼ਹਿਰ ਵਿੱਚ ਵੀ ਮੈਂ ਸਮਝਦਾ ਵੀ ਐਡੇ ਤਕੜੇ ਲੈਵਲ ਦਾ ਜਿਹੜੀ ਐਕਸਪੋ ਕਰਾਈ ਜਾ ਰਹੀ ਹੈ। ਆਪਾਂ ਵੱਡੇ ਸ਼ਹਿਰਾਂ ਦੇ ਵਿੱਚ, ਦਿੱਲੀ ਵਰਗੇ ਸ਼ਹਿਰਾਂ ਦਾ ਵਿੱਚ ਇਹੋ ਜਿਹੀ ਐਕਸਪੋ ਵਗੈਰਾ ਦੇਖੀ ਦੀ ਸੀ। ਸੋ ਮੈਂ ਸਾਰੇ ਲੁਧਿਆਣਵੀਜ਼ ਨੂੰ ਇਹੀ ਰਿਕੁਐਸਟ ਕਰਦਾ ਕਿ ਸਿੰਗਲ ਰੂਫ ਦੇ ਥੱਲੇ ਇੰਨਾ ਕੁਛ, ਮੈਂ ਸਮਝਦਾ ਵੀ ਅੱਜ ਸਾਰੇ ਆਲ ਇੰਡੀਆ ਤੋਂ, ਕੋਈ ਜੋਧਪੁਰ ਤੋਂ ਆਇਆ ਹੋਇਆ, ਇਕੱਲੇ ਇੰਡੀਆ ਤੋਂ ਨਹੀਂ, ਅਫਗਾਨਿਸਤਾਨ ਤੋਂ ਇੱਥੇ ਐਕਸਪੋ ਦੇ ਵਿੱਚ ਆਪਣਾ ਸਮਾਨ ਲੋਕ ਲੈ ਕੇ ਆਏ ਹੋਏ ਨੇ। ਸੋ ਸਾਰਿਆਂ ਨੂੰ ਮੈਂ ਇਹੀ ਰਿਕੁਐਸਟ ਕਰਦਾ ਲੁਧਿਆਣਵੀਜ਼ ਨੂੰ ਵੀ ਆ ਕੇ ਆਪਣੀ ਫੈਮਿਲੀ ਨਾਲ ਇੱਥੇ ਆਓ ਤੇ ਜਿਹੜੀ ਆਪਣੀ ਸ਼ਾਪਿੰਗ ਕਰੋ ਤੇ ਦੇਖੋ, ਜ਼ਿਆਦਾ ਤੋਂ ਜ਼ਿਆਦਾ ਇਸ ਜਿਹੜੀ ਐਕਸਪੋ ਦਾ ਆਨੰਦ ਮਾਣੋ।
ਸਾਡੀ ਕੰਪਨੀ ਪਿਛਲੇ ਤੀਹ ਸਾਲਾਂ ਤੋਂ ਆਲ ਓਵਰ ਪੰਜਾਬ ਐਗਜ਼ੀਬਿਸ਼ਨਸ ਆਰਗੇਨਾਈਜ਼ ਕਰ ਰਹੀ ਹੈ। ਇਹ ਸਾਡਾ ਗ੍ਰੈਂਡ ਸ਼ਾਪਿੰਗ ਐਕਸਪੋ ਦਾ ਅੱਠ ਐਡੀਸ਼ਨ ਹੈ। ਅ, ਸਾਡੀ ਕੰਪਨੀ ਦੀ ਸਪੈਸ਼ਲਿਟੀ ਇਹ ਜੀ, ਅਸੀਂ under one roof multi concept ਜਿਹੜੇ ਪ੍ਰੋਡਕਟਸ ਹੈਗੇ, ਚਾਹੇ ਉਹ ਇੰਟੀਰੀਅਰ ਐਕਸਟੀਰੀਅਰ ਹੈ, ਫੂਡ ਪ੍ਰੋਡਕਟਸ ਹੈ, ਜੁਐਲਰੀ, ਕਾਸਮੈਟਿਕ, ਗਾਰਮੈਂਟ, ਸਾਰੇ ਟਾਈਪ ਆਫ ਪ੍ਰੋਡਕਟਸ ਅਸੀਂ ਅੰਡਰ ਵਨ ਰੂਫ ਅਵੇਲ ਕਰਵਾਉਂਦੇ ਸਾਰੇ ਕਸਟਮਰ ਨੂੰ। ਤੇ ਇੱਥੇ ਸਾਨੂੰ ਤੁਹਾਨੂੰ ਉਹ ਆਈਟਮਸ ਮਿਲਣਗੀਆਂ ਜਿਹੜੇ ਮਾਰਕੀਟ 'ਚ ਅਵੇਲੇਬਲ ਨਹੀਂ ਹੁੰਦੀ। ਸਪੈਸ਼ਲ ਆਫਰ, ਸਪੈਸ਼ਲ ਡਿਸਕਾਊਂਟਸ ਉਹ ਤੁਹਾਨੂੰ ਇੱਥੇ ਮਿਲਣਗੇ।